ਹੈਲੋ ਮਿੱਤਰੋ, ਕੀ ਹਾਲ ਚਾਲ? I hope ਕਿ ਤੁਸੀਂ ਵਧੀਆ ਹੋਵੋਗੇ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਨਵੀਂ ਵੀਡੀਓ ਲੈ ਕੇ ਆ ਚੁੱਕੇ ਹਾਂ। ਅੱਜ ਵਾਲੇ ਵੀਡੀਓ 'ਚ ਆਪਾਂ ਤੁਹਾਨੂੰ ਰੂਬਿਕ ਕਿਊਬ ਸੋਲਵ ਕਰਕੇ ਦਿਖਾਵਾਂਗੇ ਇੱਕ ਮਿੰਟ ਤੋਂ ਪਹਿਲਾਂ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਨੇ ਪਹਿਲਾਂ ਤਾਂ ਰੂਬਿਕ ਕਿਊਬ ਨੂੰ ਪੁੱਠਾ ਸਿੱਧਾ ਕਰਤਾ ਤੇ ਹੁਣ ਆਪਾਂ ਤੁਹਾਨੂੰ ਸੋਲਵ ਕਰਕੇ ਦਿਖਾਵਾਂਗੇ। ਸੋਲਵ ਕਰਨ ਲੱਗੇ ਆ। ਦੇਖੋ, ਆਪਾਂ ਇੱਧਰ ਟਾਈਮਰ ਲਾਤਾ ਤੇ ਰੂਬਿਕ ਕਿਊਬ ਸੋਲਵ ਹੋ ਰਹੀ ਆ। ਆ ਭਰਾ ਆਪਾਂ ਨੂੰ ਸੋਲਵ ਕਰਕੇ ਦਿਖਾਊਗਾ ਇੱਕ ਮਿੰਟ ਤੋਂ ਪਹਿਲਾਂ। ਤਾਂ ਵੀਡੀਓ ਵਿੱਚ ਬਣੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਵੀਡੀਓ ਨੂੰ ਚੱਲਦੀ ਚੱਲਦੀ ਨੂੰ, ਤੇ ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਕਿਸ ਤਰ੍ਹਾਂ ਟੈਕਨੀਕ ਨਾਲ ਕਿੰਨੀ ਜਲਦੀ ਰੂਬਿਕ ਕਿਊਬ ਸੋਲਵ ਕੀਤੀ ਜਾ ਰਹੀ ਹੈ। ਤੁਸੀਂ ਵੀਡੀਓ ਦੇ ਕਮੈਂਟ ਬਾਕਸ ਵਿੱਚ ਵੀ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਕਿਸ ਟੌਪਿਕ ਤੇ ਵੀਡੀਓ ਚਾਹੀਦੀ ਹੈ, ਅਸੀਂ ਉਸ ਟੌਪਿਕ ਤੇ ਵੀਡੀਓ ਲੈ ਕੇ ਆਵਾਂਗੇ। ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਬਾਈ, ਜਿਹੜਾ ਜਿਹੜਾ ਵੀਡੀਓ ਨੂੰ ਦੇਖ ਰਿਹਾ ਹੈਗਾ ਉਹ ਕਿੰਨੇ ਟਾਈਮ 'ਚ ਰੂਬਿਕ ਕਿਊਬ ਬਾਕਸ ਨੂੰ ਸੋਲਵ ਕਰ ਲੈਂਦਾ ਹੈਗਾ। ਤੇ ਬਾਈ ਜਿੰਨੇ ਟਾਈਮ ਵਿੱਚ ਤੁਸੀਂ ਸੋਲਵ ਕਰ ਲੈਂਦੇ ਹੋ, ਓਨਾ ਟਾਈਮ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਨੂੰ ਵੀ ਪਤਾ ਲੱਗੇ ਵੀ ਤੁਸੀਂ ਕਿੰਨੇ ਟਾਈਮ ਵਿੱਚ ਸੋਲਵ ਕਰ ਲੈਂਦੇ ਹੋ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਠਾਰਾਂ ਸਕਿੰਟ ਰਹਿ ਗਏ, ਦੇਖਦੇ ਹਾਂ ਇੱਕ ਮਿੰਟ ਤੋਂ ਪਹਿਲਾਂ ਸੋਲਵ ਹੁੰਦੀ ਹੈ ਕਿ ਨਹੀਂ ਹੁੰਦੀ। ਤਾਂ ਵੀਡੀਓ ਵਿੱਚ ਬਣੇ ਰਹੋ। ਗਿਆਰਾਂ ਸਕਿੰਟ ਰਹਿ ਗਏ ਤੇ ਰੂਬਿਕ ਕਿਊਬ ਸੋਲਵ ਹੋਣੀ ਵਾਲੀ ਆ। ਦਸ ਸਕਿੰਟ ਰਹਿ ਗਏ ਮਿੱਤਰੋ। ਦੇਖੋ ਕਿਸ ਤਰ੍ਹਾਂ ਰੂਬਿਕ ਕਿਊਬ ਬਾਕਸ ਇੱਕ ਮਿੰਟ ਤੋਂ ਪਹਿਲਾਂ ਤਿੰਨ ਚਾਰ ਸਕਿੰਟ ਰਹਿੰਦੀ ਸੋਲਵ ਹੋ ਗਈ। ਵੀਡੀਓ ਬਾਬੇ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਹਾਂ ਨਵੀਂ ਵੀਡੀਓ 'ਚ।